ਹਾਂਜੀ, ਆਹੀ ਡੱਬੀ ਲਿਆਂਦੀ ਸੀ ਲੱਕੀ ਤੋਂ। ਲੈ, ਆਪਣੇ ਘਰੇ ਫਿਰਦੀ ਆ, ਪਤਾ ਨਹੀਂ ਕਿਹਨੇ ਚੁਗਲੀ ਕਰਤੀ ਆ ਕਿ ਉਹ ਤਾਂ ਗਾਂਹ ਦੇਤੀ ਉਹਨਾਂ ਨੇ ਜੀ। ਇਹ ਜਰਨੈਲ ਵਾਲੇ ਕਬੂਤਰ ਆ, ਇਹ ਤਾਂ ਆਪਾਂ ਊਈਂ ਨਹੀਂ ਦਿੰਦੇ ਕਿਸੇ ਨੂੰ। ਚਿੱਟੀਆਂ ਅੱਖਾਂ, ਇਹ ਆਹ ਠੱਲ ਪਾਈ ਆ ਇਹਦੇ ਨਾਲ ਦੀ, ਹਰੀ ਠੱਲ, ਪੈਰਾਂ ਤੇ ਡੱਕੇ। ਬਲੱਡ ਲਾਈਨ ਤਾਂ ਆਪਣੇ ਕੋਲੇ ਹੋਰ ਵੀ ਹੈਗੀ ਆ ਇਹਨਾਂ ਨਾਲ ਦੇ, ਇਹਦਾ ਆਪਾਂ ਖੰਭ ਨਹੀਂ ਦਿੰਦੇ ਕਿਸੇ ਨੂੰ ਕਬੂਤਰਾਂ ਦਾ। ਆਹ ਦੇਖ ਲਓ ਡੱਬੀ, ਪਤਾ ਨਹੀਂ ਕਿਹਨੇ ਕਹਿਤਾ ਅਖੇ ਉਹ ਤਾਂ ਗਾਂਹ ਕਿਸੇ ਹੋਰ ਦੇ ਖੁੱਡੇ 'ਚ ਚਲੀ ਗਈ, ਫਲਾਨਾ ਧਮਕਾਨਾ। ਬਾਈ ਜੀ, ਉਹ ਬੰਦਾ ਇਹੋ ਜਿਹਾ ਲੱਕੀ, ਜਿਹੜਾ ਮਰਜ਼ੀ ਕਬੂਤਰ ਉਹਦੇ ਖੁੱਡੇ 'ਚੋਂ ਫੜ ਲਿਆਈਏ, ਆਪਾਂ ਨੂੰ ਜਵਾਬ ਨਹੀਂ ਦਿੰਦਾ। ਉਹਨੂੰ ਪਤਾ ਆਪਣੇ ਬਾਰੇ। ਆ ਜਰਨੈਲ ਵਾਲੇ ਹੋਰ ਵੀ ਦਿਖਾਉਂਦੇ ਆ ਤੁਹਾਨੂੰ ਅੱਜ, ਕਿੰਨੇ ਫਿਰਦੇ ਆ ਆਪਣੇ ਕੋਲ। ਆਹ ਛੱਡਤੀ ਕਬੂਤਰੀ। ਆਹ ਕਬੂਤਰੀ ਆ ਨੀਲੀ ਵੱਡੀ, ਜਿਹੜੀ ਆਪਣੇ ਘਰੇ ਨਿਕਲੀ ਹੋਈ ਹੈ ਜਰਨੈਲ ਵਾਲੀ। ਪੈਰਾਂ ਤੇ ਡੱਕੇ, ਅੱਖਾਂ ਚਿੱਟੀਆਂ। ਇਹ ਵੀ ਨੀਲਿਆਂ ਦੀ ਹੈ। ਇਹਨਾਂ ਦੀ ਨਿਸ਼ਾਨੀ ਆ ਜਰਨੈਲ ਵਾਲਿਆਂ ਦੀ, ਆਹ ਜਿਹੜੇ ਡੱਕੇ ਆ ਇਹਨਾਂ ਦੇ ਪੈਰਾਂ ਤੇ। ਠੀਕ ਹੈ ਜੀ, ਕਰੋ ਸ਼ੌਂਕ। ਇੱਕ ਆਹ ਦੇਖੋ ਕਾਲੀ, ਅੱਖਾਂ ਚਿੱਟੀਆਂ, ਠੀਕ ਆ, ਕਾਲੀ ਕੋਲ ਆ ਇਹ, ਪੈਰਾਂ ਤੇ ਡੱਕੇ। ਇਹ ਵੀ ਨੀਲਿਆਂ ਦੀ ਹੈ। ਇਹ ਤਾਂ ਜਮਾ ਪਿਓਰ ਹੀ ਆ ਜਰਨੈਲ ਵਾਲੇ ਕਬੂਤਰ। ਦੇਖੋ, ਅਸੀਂ ਤਾਂ ਗਾਂਹ ਦੇਣੇ ਹੁੰਦੇ, ਹੁਣ ਨੂੰ ਘਰੋਂ ਦੇ ਦੇ ਦਿੰਦੇ ਇਹਨਾਂ ਚੋਂ, ਆਪਣੇ ਕੋਲ ਕਿਹੜਾ ਕਬੂਤਰ ਨਹੀਂ ਹੈਗੇ ਇਹ। ਉੱਥੋਂ ਹੀ ਉਹ ਆਏ ਆ, ਉੱਥੋਂ ਹੀ ਇਹ ਆਏ ਆ, ਇੱਕੋ ਥਾਂ ਤੋਂ ਆਏ ਹੋਏ ਆ ਕਬੂਤਰ ਇਹ ਸਾਰੇ ਇੰਡੀਆ ਤੋਂ, ਜਰਨੈਲ ਵਾਲੇ, ਪੇਸ਼ੀ ਪਹਿਲਵਾਨ ਆਲਮਗੀਰ ਕੇ ਘਰੋਂ। ਆਪਣੇ ਕੋਲੇ ਵੀ ਉਹੀ ਕਬੂਤਰ ਸੀ, ਉਹਨਾਂ ਦੇ ਵੀ ਉੱਥੋਂ ਹੀ ਆਏ ਹੋਏ ਆ। ਤੇ ਗਾਂਹ ਦੇਣ ਵਾਲਾ ਤਾਂ ਕੋਈ ਚਾਂਸ ਹੀ ਨਹੀਂ ਬਣਦਾ।
ਦੇਖੋ ਜੀ, ਤਾਂ ਆਪਾਂ ਦਿਖਾਉਂਦੇ ਨਹੀਂ, ਕਬੂਤਰ ਤਾਂ ਨੀਲਿਆਂ ਦੇ ਬਹੁਤ ਫਿਰਦੇ ਆ। ਅੱਜ ਤੁਹਾਨੂੰ ਪਾਵਾਂਗੇ ਵੀਡੀਓ ਕੱਲੇ ਕੱਲੇ ਦੀ, ਦਿਖਾਵਾਂਗੇ। ਇਹ ਵੀ ਮਲੀਨ ਆ ਚਿੱਟੀਆਂ ਦੀ। ਆਹ ਨਰ ਆ ਚਿੱਟੀਆਂ ਅੱਖਾਂ ਦਾ, ਨੀਲਾ ਡੱਬਾ। ਇਹਦੇ ਵੀ ਡੱਕੇ ਆ, ਝੜੇ ਹੋਏ ਆ ਥੋੜ੍ਹੇ ਜਿਹੇ, ਆ ਜਾਣਗੇ। ਆਹ ਦੇ ਫੁੱਟੇ ਹੋਏ ਆ ਥੋੜ੍ਹੇ ਥੋੜ੍ਹੇ। ਕਰੋ ਚੈੱਕ, ਇੱਧਰੋਂ ਨੀਲਾ, ਦੋ ਚਿੱਟੇ ਆ, ਇੱਧਰੋਂ ਆਏਂ ਡੱਬਾ। ਇਹਦੇ ਨਾਲ ਲਾਵਾਂਗੇ ਨੀਲੀ ਡੱਬੀ, ਉਹ ਜਿਹੜੀ ਲੱਕੀ ਕੋਲੋਂ ਆਈ ਆ ਚਿੱਟੀਆਂ ਦੀ। ਇੱਕ ਗੇੜੀ ਵੱਡੇ ਨਾਲ ਲਾ ਲਾਂਗੇ। ਆਪਣੇ ਕੋਲ ਤਾਂ ਪੂਰਾ ਬਲੱਡ ਆ, ਤਾਂ ਬਸ ਇੱਕ ਦਿਲੋਂ ਤੇ ਉਹ ਪ੍ਰੇਮ ਕਰਕੇ ਲੈ ਕੇ ਆਂਦੀ ਆ। ਇੱਕ ਦਿਨ ਦੇ ਵਿੱਚ ਹੀ ਗੱਲਾਂ ਕਰਤੀਆਂ ਬੰਦਿਆਂ ਨੇ, ਇੱਕ ਦਿਨ 'ਚ ਹੀ। ਦਿਨ ਵੀ ਨਹੀਂ ਬਾਹਲੇ ਪਏ, ਦੂਜੇ ਦਿਨ। ਦੱਸੋ ਯਾਰ, ਆਪਾਂ ਤਾਂ ਇਹਨਾਂ ਚੋਂ ਹੀ ਨਹੀਂ ਇੱਕ ਊਂ ਗੁੰਮ ਜਾਵੇ ਤਾਂ ਕੀ ਕਹਿਣਾ, ਪਰ ਇਹਨਾਂ ਦਾ ਕਬੂਤਰਾਂ ਦਾ ਨਹੀਂ, ਨੀਲਿਆਂ ਦਾ ਦਿੰਦੇ ਕਿਸੇ ਨੂੰ ਗਾਂਹ ਪਿਓਰ। ਘਰੇ ਤਾਂ ਰੱਖੀ ਜਾਂਦੇ ਆ ਬਹੁਤ ਕਢਾ ਕਢਾ ਕੇ। ਦਿਖਾਉਂਦੇ ਆ ਸਾਰੇ, ਚੈੱਕ ਕਰਾਉਂਦੇ ਆ ਤੁਹਾਨੂੰ। ਆਹ ਆ ਗਿਆ ਪਿਓਰ ਜਮਾ ਡੱਬਾ। ਕਾਲੀ ਖੱਟੀ ਦਾ ਇਹ। ਤੇ ਸੁਨੱਖਾ ਵੀ ਇੰਨਾ। ਲਓ ਜੀ, ਇਧਰੋਂ ਖੱਟੀ, ਇਧਰੋਂ ਕਾਲੀ, ਜਮਾ ਪਿਓਰ। ਲੈ, ਉੱਤੋਂ ਦੇਖੋ, ਅੱਧਾ ਡੱਬਾ ਹੈ ਠਾਪ ਵਾਲਾ। ਇਧਰੋਂ ਮੋਢਾ ਚਿੱਟਾ, ਪੂੰਛ ਵੀ ਹੈ। ਇਹ ਵੀ ਜਮਾ 100 ਚੋਂ 100 ਆ, ਨਰ ਆ ਇਹ। ਮੇਨ ਡੱਬੇ ਇਹੋ ਜਿਹੇ ਆ ਇਹ। ਐਂ ਪੈਰਾਂ ਤੇ ਡੱਕੇ। ਲਓ ਜੀ, ਆਹ ਡੱਬਾ ਫੇਰ ਆ ਗਿਆ। ਬਸ ਸੁਨੱਖਾ ਹੀ ਬਹੁਤ।
ਬਹੁਤ ਇਹਦਾ ਕਬੂਤਰ। ਦੇਖੋ ਮੌਜ। ਆਹ ਵਾ ਇਹਨਾਂ ਦੀਆਂ ਨਿਸ਼ਾਨੀਆਂ। ਐਵੇਂ ਨੀਲਾ ਕਬੂਤਰ ਫੜ ਕੇ ਹੱਥ 'ਚ ਕਹਿ ਦੇਣਗੇ ਜਰਨੈਲ ਵਾਲਾ, ਆਹ ਨਿਸ਼ਾਨੀਆਂ ਇਹਨਾਂ ਦੀਆਂ ਜੀ। ਆਹ ਆਹ ਹੈਂ, ਸ਼ਾਹ ਅੱਖਾਂ ਵਾ। ਆਪਾਂ ਤਾਂ ਕਦੇ ਪਾਈ ਨਹੀਂ ਵੀਡੀਓ ਇਹਨਾਂ ਦੀ। ਨਾਲੇ ਆਪਣੇ ਕੋਲ ਤਾਂ ਉਦੋਂ ਪਹਿਲਾਂ ਦੇ ਆਏ ਹੋਏ ਆ ਇੱਥੇ ਆਂਡੇ ਡੱਬਿਆਂ ਦੇ। ਲੈ, ਇਹੋ ਜਿਹੇ ਹੈਗੇ ਆ। ਆਹ ਚੀਜ਼ਾਂ ਨਹੀਂ ਨਾ ਨਿਕਲਣੀਆਂ ਇੱਥੇ। ਤਿੰਨ ਰੰਗ ਆ, ਆਹ ਲਾਲ ਬਾਰਾਂ, ਪੂਛ ਵੀ ਆਈ ਆ, ਸ਼ਾਹ ਅੱਖਾਂ, ਮੂਹਰਿਓਂ ਵੀ ਐਂ ਲਾਲ ਆ, ਲਾਲ ਕਾਲਾ ਜਿਹਾ ਭਾਵਾ। ਇਹ ਵੀ ਜਮਾਂ ਮੇਨ ਆ, ਨਰ ਆ ਇਹ ਵੀ। ਚੁੰਝ ਮੂਹਰਿਓਂ ਕਾਲੀ। ਡੱਬੇ ਤਾਂ ਡੱਬੇ ਆ, ਰੱਤੇ ਕੱਢੇ ਆ, ਰੱਤੇ ਦੇਖੋ ਰੱਤੇ। ਇਹ ਵੀ ਨੀਲਿਆਂ ਦਾ ਹੀ ਆ, ਉਹਨਾਂ ਨੇ ਕੱਢਿਆ ਹੋਇਆ। ਲੈ ਕਰੋ ਚੈੱਕ। ਗੁੜ ਰੰਗਾ ਰੱਤਾ, ਅੱਖਾਂ ਚਿੱਟੀਆਂ। ਇਹ ਇੰਨੇ ਤਾਂ ਨਹੀਂ ਆਏ ਹੁਣ ਉਹਨਾਂ ਉੱਧਰੋਂ ਲੱਕੀ ਕੋਲੋਂ, ਇਹ ਤਾਂ ਆਪਣੇ ਘਰ ਦੇ ਹੀ ਆ। ਇੱਕ ਕਬੂਤਰੀ ਲੈ ਆਂਦੀ ਤਾਂ ਕਹਿੰਦੇ ਉਹ ਤਾਂ ਗਾਂਹ ਦੇ ਦੇਣੀ ਆ ਜੀ। ਐਂ ਨਹੀਂ ਗਾਂਹ ਜਾਂਦੀ। ਇਹ ਕਬੂਤਰ ਗਾਂਹ ਦੇਣ ਵਾਲੇ ਹੈ ਹੀ ਨਹੀਂ ਜਮਾਂ ਹੀ। ਤਾਂ ਬਾਜੀ ਵੀ ਬਹੁਤ ਘੱਟ ਇਹ ਤਾਂ ਛੱਡੀ ਦੇ ਆ, ਮਿੱਸੇ ਮੁੱਸੇ ਕਰਕੇ। ਕਾਲੇ ਫਰ ਆ ਇਹਨਾਂ ਦੇ ਪੂਛਾਂ 'ਚ। ਆਹ ਦੀਂਹਦੇ ਉੱਤੇ ਲੌਂਸ ਛਿੱਟ ਜੇ ਕਾਲੇ ਕਾਲੇ, ਇਹ ਬਾਅਦ ਚੋਂ ਕੱਢਦੇ ਆ ਇਹ। ਇਹ ਵੀ ਨੀਲਿਆਂ ਦਾ, ਇਹ ਰੱਤਾ ਕੱਢਿਆ ਹੋਇਆ। ਆਹ ਮੌਜ ਚੈੱਕ ਕਰੋ, ਚਿੱਟੀਆਂ ਅੱਖਾਂ ਦਾ। ਆਹ ਦੇਖੋ ਨੀਲਾ, ਇਹ ਨਵਾਂ ਪੱਠਾ ਹਜੇ ਰੋਕਿਆ ਐਤਕੀਂ, ਚਿੱਟੀਆਂ ਅੱਖਾਂ ਦਾ ਹੀ ਇਹ ਆ। ਦੇਖੋ ਜੀ ਡੱਕੇ।
ਆਹ ਚੀਜ਼ਾਂ ਇਹ ਆ ਜਰਨੈਲ ਵਾਲੀਆਂ, ਕਾਨੇ ਵਾਲੀ ਜਰਨੈਲ ਵਾਲੇ ਕਬੂਤਰ ਆ ਜਿਹੜੇ, ਅੱਖਾਂ ਚਿੱਟੀਆਂ ਦਾ ਹੀ ਇਹ ਆ, ਕਾਸ਼ਣਾ ਨੀਲਾ। ਇਹਦੀ ਮਾਂ ਵੀ ਦਿਖਾਉਣਾ ਤੁਹਾਨੂੰ, ਠੀਕ ਆ। ਆਹ ਬੈਠੀ ਇਹਦੀ ਮਾਂ ਨੀਲੀ, ਚਿੱਟੀਆਂ ਅੱਖਾਂ, ਆਏ ਨੀਲੇ ਆ ਇਹ। ਦੇਖੋ ਲਾਲ ਬਾਰ ਧਾਰੀਆਂ ਲਾਲ ਆ ਇਹਨਾਂ ਦੀਆਂ। ਦੇਖੋ ਡੱਬੀ ਕਬੂਤਰੀ ਆ ਵੀ ਮਦੀਨ, ਇਹ ਵੀ ਡੱਬੀ ਆ, ਸ਼ਾਹ ਅੱਖੀ। ਜੇ ਆਪਣੇ ਕੋਲੇ ਨਾ ਹੁੰਦੇ ਫੇਰ ਸੀ ਵੀ ਆਪਣੇ ਕੋਲ ਨੀਲੇ ਹੈ ਨਹੀਂ ਜਰਨੈਲ ਵਾਲੇ, ਆਪਣੇ ਕੋਲ ਤਾਂ ਪਹਿਲਾਂ ਹੀ ਬਥੇਰੇ ਆ ਇਹਦੇ। ਉਹ ਤਾਂ ਇੱਕ ਵਾਰੀ ਪਹਿਲਾਂ ਤੋਂ ਹੀ ਸੀ ਬਸ ਵੀ ਕਬੂਤਰੀ ਲਿਆਉਣੀ ਆ ਇੱਕ ਡੱਬੀ ਲੱਕੀ ਕੋਲੋਂ, ਚੰਗੀ ਬਾਹਲੀ ਲੱਗਦੀ ਮੈਨੂੰ, ਤਾਂਹੀਓ ਲਿਆਂਦੀ ਆ ਆਪਾਂ। ਡੱਬੇ ਆਪਣੇ ਕੋਲੇ ਬਹੁਤ ਆ ਪਹਿਲਾਂ ਹੀ, ਉਹ ਵੀ ਇਸੇ ਨੀਲਿਆਂ ਦੀ ਆ, ਇਹ ਵੀ ਉਹੀ ਨੀਲੇ ਆ। ਆਹ ਦੇਖੋ ਮੋਢੇ ਚਿੱਟੇ ਆ ਇਹਨਾਂ ਦੇ ਆਹ ਚੀਜ਼ ਹੈਂ, ਪਿਓਰ ਡੱਬੇ ਆ, ਐਂ ਨਹੀਂ ਹੈਗੇ ਵੀ ਊਈਂ ਚੀਨੇ ਜਿਹੇ ਦਿਖਾ ਦਈਏ ਤੁਹਾਨੂੰ। ਜਮਾਂ ਐਨ 100 ਚੋਂ 100 ਜਰਨੈਲ ਵਾਲੇ ਆ ਇਹ। ਹੁਣ ਤੁਹਾਨੂੰ ਇੱਕ ਹੋਰ ਦਿਖਾਵਾਂ ਚੀਨੀ ਚਿੱਟੀਆਂ ਦੀ ਡੱਕਿਆਂ ਵਾਲੀ ਆ, ਉਹ ਵੀ ਨੀਲਿਆਂ ਦੀ ਆ, ਉਹ ਚੀਨੀ ਆ। ਲਓ ਦੇਖੋ ਜੀ ਪੈਰਾਂ 'ਤੇ ਡੱਕੇ, ਪਹਿਲਾਂ ਡੱਬੀ ਦੇ ਵੀ ਰਹਿ ਗਏ ਸੱਚ ਦਿਖਾਉਣ ਵਾਲੇ। ਅੱਖਾਂ ਚਿੱਟੀਆਂ, ਕਾਲੀ ਚੀਨੀ ਸੀਗੀ, ਇਹ ਵੀ ਡੱਬੀ ਬੱਚੀ ਹੁੰਦੀ ਚੀਨੀ ਬਣ ਗਈ ਇਹ। ਐਂ ਇਹਨੇ ਵੀ ਡੱਬੇ ਕੱਢੇ ਆ। ਆਹ ਕਬੂਤਰੀ ਨੇ ਆਹ ਨੀਲੇ ਡੱਬੇ ਜਮਾਂ ਐਨ ਖੱਟੀ ਕਾਲੀ ਦੇ ਕੱਢੇ ਆ ਨਾਲੇ। ਇਹ ਵੀ ਨੀਲਿਆਂ ਦੀ ਡੱਕੇ ਆ ਇਹਨਾਂ ਦੇ ਪੈਰਾਂ ਤੇ, ਆਹ ਨਿਸ਼ਾਨੀ ਇਹਨਾਂ ਦੀਆਂ। ਐਵੇਂ ਨੀਲਾ ਫੜ ਕੇ ਨਹੀਂ ਆਪਾਂ ਕਹਿੰਦੇ ਵੀ ਜਰਨੈਲ ਵਾਲਾ। ਲੈ ਇੱਕ ਆਹ ਦੇਖੋ, ਇਹ ਖੱਟੀਆਂ ਦੀ ਹੈ ਡੱਬੀ। ਇਹ ਵੀ ਡੱਬੀ ਹੈ, ਇਹ ਵੀ ਨੀਲਿਆਂ ਦੀ ਹੈ। ਦੋਵੇਂ ਪਾਸੋਂ ਅੱਖਾਂ ਖੱਟੀਆਂ। ਜਿੰਨੇ ਇਹਦੇ ਉੱਡਦੇ ਆ ਗੱਲਾਂ ਹੀ ਛੱਡ ਦੋ। ਨੀਲੀ ਡੱਬੀ। ਆਹ ਦੋਨੇ ਇੱਕੋ ਝੋਲੀ ਦੇ ਆ। ਆਹ ਵੀ ਬਲਡੀ ਆ ਖੱਟੀ ਕਾਲੀ ਦੀ। ਆਹ ਸ਼ਾਹ ਅੱਖੀ ਆ, ਉੱਤੋਂ ਦਿਖਾਈਏ। ਇੱਕੋ ਝੋਲੀ ਦੇ ਦੋਨੇ, ਛੱਡਣ ਵਾਲੇ ਐਤਕੀਂ ਬਾਜ਼ੀਆਂ। ਕਰੋ ਚੈੱਕ ਡੱਬੀ, ਸ਼ਾਹ ਅੱਖੀ। ਡੱਕੇ ਦੋਨਾਂ ਦੇ। ਇੱਕੋ ਝੋਲੀ ਦੇ ਦੋਨੇ, 100 ਚੋਂ 100 ਜਰਨੈਲ ਵਾਲੇ। ਹੁਣ ਇੱਕ ਨੀਲਾ ਦਿਖਾਵਾਂ। ਲਓ ਜੀ, ਖੱਟੀਆਂ ਅੱਖਾਂ ਦਾ, ਹੋ ਸਕਦਾ ਮਦੀਨ ਬਣ ਜਾਵੇ।
ਨੀਲੀ ਦਸਵੀਂ ਦਸਵੀਂ ਚ ਨਵੀਂ ਐਤਕੀ ਕਢਾਈ ਹੈ। ਇਹਦੇ ਵੀ ਡੱਕੇ ਝੜੇ ਹੋਏ ਆ, ਥੋੜ੍ਹਾ ਜਿਹਾ ਝਾੜ ਪਿਆ ਕਰਕੇ ਆ ਜਾਣਗੇ। ਥੋੜ੍ਹੇ ਜਿਹੇ ਘੱਟ ਆ ਇਹਦੇ, ਉਡਾਉਣ ਵਾਲਾ ਨਾ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਕਈ ਵਾਰੀ ਗੁੰਮ ਗੁੰਮ ਜਾਂਦੇ ਹੁੰਦੇ ਆ। ਖੱਟੀਆਂ ਅੱਖਾਂ ਦਾ ਇਹਦਾ ਅੱਧੇ ਦਿਖਾਏ ਆ, ਵੱਡੇ ਤਾਂ ਦਿਖਾਏ ਨਹੀਂ ਹਜੇ। ਗਾਂਹ ਵਾਲੇ ਇਹਨਾਂ ਦੇ ਜਿਹੜੇ ਮੇਨ ਆ, ਨੀਲੀਆਂ ਨੂਲੀਆਂ ਡੱਬੇ ਡੁੱਬੇ ਤਾਂ ਹਜੇ ਥੱਲੇ ਆ, ਇਹਦੇ ਉੱਤੇ ਤਾਂ ਦੂਜੇ ਖੁੱਡੇ 'ਚ ਆ, ਦੂਜੇ ਘਰੇ। ਇਹ ਤਾਂ ਹਜੇ ਆਪਾਂ ਤੁਹਾਨੂੰ ਕੁਛ ਵੀ ਨਹੀਂ ਦਿਖਾਏ। ਇਹੋ ਜਿਹੇ ਨੀਲੇ, ਕਾਲੀਆਂ, ਨੀਲੀਆਂ ਇਹੋ ਜਿਹੀਆਂ ਉਹ ਵੀ ਦਿਖਾਵਾਂਗੇ, ਡੱਬੇ ਚੈੱਕ ਕਰਾਵਾਂਗੇ ਉਹ ਵੀ ਇੱਕ ਅੱਧੇ ਦਿਨ ਤੱਕ ਤੁਹਾਨੂੰ ਸਾਰੇ ਦਿਖਾਵਾਂਗੇ, ਕੋਈ ਨਹੀਂ ਬੇਫਿਕਰ ਹੋ। ਆਹ ਦੇਖ, ਜਮਾ ਨੀਲਾ ਜਰਨੈਲ ਵਾਲਾ ਇਹ ਖੱਟੀਆਂ ਦਾ ਪੱਠਾ ਨਵਾਂ। ਰੰਗ ਸਾਰੇ ਹੀ ਕੱਢਦੇ ਆ ਇਹ। ਹੁਣ ਆਹ ਦੇਖ ਲਓ ਖੱਟੀਆਂ ਅੱਖਾਂ ਦਾ, ਠੀਕ ਆ ਨਾ? ਐਂ ਨਹੀਂ ਵੀ ਡੱਬੇ ਡੱਬੇ ਇਕੱਲੇ ਡੱਬੇ ਹੀ ਆ, ਚਿੱਟੇ ਵੀ ਕੱਢਦੇ ਆ, ਜਮਾ ਚਿੱਟੇ ਸ਼ਾਹ ਅੱਖੇ ਵੀ ਕੱਢਦੇ ਆ, ਚੀਨੇ ਵੀ ਕੱਢਦੇ ਆ, ਖੱਟੀਆਂ ਦੇ ਟੀਰੇ, ਖੱਟੀ ਕਾਲੀ ਦੇ ਟੀਰੇ, ਚਿੱਟੇ ਚੀਨੇ, ਲੌਂਗ ਕਾਲੇ ਮਾੜੇ ਮਾੜੇ ਐਂ। ਹੁਣ ਆਹ ਦੇਖੋ ਡੱਬਾ, ਇਹ ਵੀ ਉਹਨਾਂ ਦਾ ਨੀਲਿਆਂ ਦਾ, ਇਹ ਇਹੋ ਜਿਹਾ ਕੱਢਿਆ ਹੋਇਆ ਹੈਂ, ਡੱਕੇ ਪੈਰਾਂ ਤੇ। ਇਹ ਉੱਡਣ ਵਾਲੇ ਆ ਇਹ। 2026 ਚ ਬਾਬਾ ਕਰੇ ਕਿਰਪਾ, ਉਦੋਂ ਕੱਢਾਂਗੇ, ਇਹ ਦਿਖਾਵਾਂਗੇ। ਇਹ ਖੱਟੀਆਂ ਦਾ ਜੌਂਸਰਾ ਇਹੋ ਜਿਹਾ ਬਣਿਆ ਹੋਇਆ। ਇੱਕ ਹੋਰ ਦਿਖਾਵਾਂ ਕਾਲਾ ਚੀਨਾ। ਆ ਬੈਠਾ, ਇਹ ਵੀ ਇਹਨਾਂ ਦਾ ਹੀ ਹੈ, ਨੀਲਿਆਂ ਦਾ ਹੀ ਚੀਨਾ ਇਹ। ਇਹਦੇ ਡੱਕੇ ਨਹੀਂ ਹੈਗੇ, ਪਰ ਐਵੇਂ ਤੁਹਾਨੂੰ ਕਹੀਏ ਚਿੱਟੀਆਂ ਅੱਖਾਂ ਦਾ ਹੈ ਇਹਨਾਂ ਦਾ, ਜਰਨੈਲ ਵਾਲਿਆਂ ਦਾ ਹੀ ਹੈ ਇਹ ਵੀ। ਕਾਲਾ ਚੀਨਾ, ਐਂ ਪੂਛ ਕਾਲੀ ਆ। ਉੱਡਣ ਵਾਲੇ ਇਹਨੇ ਇੰਨੇ ਵੱਟ ਕੱਢੇ ਹੋਏ ਆ। ਖੜਨ ਖੁੜਨ ਦਾ ਨਹੀਂ ਪਤਾ, ਖੜਨ ਨਾ ਖੜਨ, ਪਰ ਉੱਡਣ ਉੱਡਣ ਦੀਆਂ ਤਾਂ ਇਹਨਾਂ ਦੀਆਂ ਗਰੰਟੀਆਂ ਹੀ ਆ ਬਾਈ ਜੀ।
ਐਤਕੀ ਛੱਡਾਂਗੇ ਇਹਨਾਂ ਚੋਂ, ਨੀਲਿਆਂ ਚੋਂ ਕੱਢੇ ਨਹੀਂ ਅੱਗੇ, ਹੁਣ ਬਣਾ ਲਏ ਵਾਹਵਾ, ਹੁਣ ਬਾਜ਼ੀਆਂ ਛੱਡਿਆ ਕਰਾਂਗੇ ਇਹਨਾਂ 'ਚ। ਹੋਰ ਵੀ ਦਿਖਾਵਾਂਗੇ। ਖੱਟੀਆਂ ਦੀ ਡੱਬੀ। ਲੈ, ਇਹੋ ਜਿਹੇ ਵੀ ਹੈ। ਇਹਦੀਆਂ ਵੀ ਅੱਖਾਂ ਖੱਟੀਆਂ ਵਾ। ਅੱਖਾਂ ਸਾਰੀਆਂ ਕੱਢਦੇ ਆ, ਖੱਟੀ ਕਾਲੀ, ਚਿੱਟੀ ਕਾਲੀ, ਚਿੱਟੀਆਂ ਸ਼ਾਹ ਅੱਖੇ, ਟੀਰੇ ਤੇ ਰੰਗ ਵੀ ਸਾਰੇ ਕੱਢਦੇ।